ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਮਜੀਠਾ ਹਲਕੇ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਨੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਦੇ ਹੜ੍ਹ ਪੀੜਤ ਰਾਹਤ ਕੋਸ਼ ਦੇ ਵਿੱਚ ਪੰਜ ਲੱਖ ਰੁਪਏ ਦੀ ਮਦਦ ਕੀਤੀ ਹੈ। ਸਾਡੇ ਨਾਲ ਤਲਬੀਰ ਸਿੰਘ ਗਿੱਲ ਜੁੜੇ ਹੋਏ ਨੇ, ਕਿਉਂਕਿ ਲਗਾਤਾਰ ਉਹ ਵੀ ਪਿੰਡਾਂ ਦੇ ਵਿੱਚ ਨੇ, ਸਾਡੀਆਂ ਟੀਮਾਂ ਵੀ ਪਿੰਡਾਂ ਦੇ ਵਿੱਚ ਆਮ ਲੋਕਾਂ ਦੇ ਹਾਲਾਤ ਦਿਖਾ ਰਹੀਆਂ ਨੇ। ਤਾਂ ਗਿੱਲ ਸਾਹਿਬ, ਸਭ ਤੋਂ ਪਹਿਲਾਂ ਪੰਜ ਲੱਖ ਰੁਪਏ ਦੀ ਤੁਸੀਂ ਮਦਦ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਤੁਹਾਡੇ ਨਾਲ ਅਪਰੋਚ ਕੀਤੀ ਗਈ ਸੀ ਜਾਂ ਤੁਸੀਂ ਆਪਣੇ ਤੌਰ ਤੇ ਫੈਸਲਾ ਲਿਆ ਸੀ?
ਨਹੀਂ ਗਗਨ ਜੀ, ਗੱਲ ਇਹ ਹੈ ਕਿ ਮੈਂ ਨਾ ਕੱਲ੍ਹ ਇੱਕ ਵਾਰ ਅਜਨਾਲੇ ਵਾਲੀ ਸਾਈਡ ਨੂੰ ਜਦੋਂ ਗਿਆ, ਅਜਨਾਲੇ ਤੋਂ ਮੈਂ ਗੱਗੋਮਾਹਲ ਤੱਕ ਗਿਆ, ਬਹੁਤ ਪਾਣੀ ਸੀਗਾ ਰੋਡ 'ਤੇ।
ਜੀ ਸਰ।
ਔਰ ਜਦੋਂ ਮੈਂ ਗੱਗੋਮਾਹਲ ਤੋਂ ਜਾ ਕੇ ਬਿਲਕੁਲ ਸਟੋਪ ਆ, ਮਤਲਬ ਉਹ ਤੋਂ ਅੱਗੇ ਨਾ ਕੋਈ ਟਰੈਕਟਰ ਜਾਂਦਾ ਨਾ ਕੋਈ ਗੱਡੀ ਜਾਂਦੀ ਆ, ਮਤਲਬ ਜ਼ਿਆਦਾ ਪਾਣੀ ਚੜ੍ਹ ਗਿਆ।
ਜੀ ਸਰ।
ਔਰ ਉੱਥੇ ਕੁਛ ਵੀਰ ਜਿਹੜੇ ਮੈਨੂੰ ਉੱਥੇ ਮਿਲੇ ਔਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕੁਛ ਭਾਰਤੀ ਕਿਸਾਨ ਯੂਨੀਅਨ ਦੇ ਵੀਰ ਸੀ, ਪਰ ਇੱਕ ਗੱਲ ਸੀਗੀ ਕਿ ਚਲੋ ਪਾਣੀ, ਦੁੱਧ, ਰਾਸ਼ਨ ਸਾਰਾ ਬਹੁਤ ਕੁਛ ਆ, ਲੋਕ ਸਾਡੇ ਪੰਜਾਬ ਦੇ ਜਿਹੜੇ ਆ ਬਹੁਤ ਉਹਨਾਂ ਸਾਡੇ ਪਰਿਵਾਰਾਂ ਦੀ ਮਦਦ ਕਰ ਰਹੇ ਆ।
ਜੀ। ਜੀ ਸਰ।
ਪਰ ਮੇਜਰ ਪ੍ਰੋਬਲਮ ਜਿਹੜੀ ਆ ਉਹ ਆ ਰਹੀ ਸੀ ਕਿ ਜਿਹੜਾ ਜਿੱਦਾਂ ਮੇਨ ਰੋਡ ਤੋਂ ਅਸੀਂ ਜਿਹੜੀਆਂ ਅਗਲੇ ਬੰਨੇ ਰੋਡ ਦਿਖਣੋਂ ਹਟ ਗਈਆਂ ਜਾਂ ਪਾਣੀ ਜ਼ਿਆਦਾ ਚੜ੍ਹ ਗਿਆ, ਮਤਲਬ ਸਾਡੇ ਕੋਲ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਣ ਲਈ ਜਿੱਦਾਂ ਕਿਸ਼ਤੀਆਂ ਚਾਹੀਦੀਆਂ, ਕਿਉਂਕਿ ਸਭ ਤੋਂ ਜ਼ਿਆਦਾ ਲੋੜ ਕਿਸ਼ਤੀਆਂ ਦੀ ਆ।
ਜੀ ਸਰ।
ਔਰ ਉਹਨਾਂ ਵਾਸਤੇ ਜਿਹੜੀ ਬੜੀ ਵੱਡੀ ਪ੍ਰੋਬਲਮ ਸੀ। ਮੈਂ ਜਦੋਂ ਉੱਥੇ ਗਿਆ ਔਰ ਮੈਂ ਉੱਥੇ ਜੋ ਲੋਕਾਂ ਦੇ ਹਾਲਾਤ ਵੇਖ ਕੇ ਆਇਆ, ਮੇਰਾ ਜਿਹੜਾ ਮਨ ਹੈ ਉਹ ਬੜਾ ਦੁਖੀ ਹੋਇਆ।
ਜੀ।
ਔਰ ਮੇਰਾ ਇਕੱਲੇ ਦਾ ਨਹੀਂ, ਮੇਰੇ ਨਾਲ ਜਿਹੜੇ ਜਿੰਨੇ ਵੀ ਟੀਮ ਸੀ ਸਾਰਿਆਂ ਨੇ ਇਸ ਗੱਲ ਦਾ ਬੜਾ ਮਹਿਸੂਸ ਕੀਤਾ ਕਿ ਇੱਥੇ ਮਤਲਬ ਬਹੁਤ ਜਿਹੜਾ ਕਹਿਰ ਹੋਇਆ ਵਾ ਤੇ ਆਪਾਂ ਕੁਛ ਨਾ ਕੁਛ ਇਹਨਾਂ ਪਰਿਵਾਰਾਂ ਦੀ ਮਦਦ ਵਾਸਤੇ ਅੱਗੇ ਆਈਏ।
ਜੀ ਸਰ।
ਉਹ ਫਿਰ ਮੈਂ ਰਾਤੀ ਆਪਦੇ ਮਨ ਨਾਲ ਇਹ ਸਲਾਹ ਕੀਤੀ ਕਿ ਮੈਂ ਆਪਣੇ ਵੱਲੋਂ, ਚਲੋ ਮੇਰੇ ਕੋਈ ਪੰਜ ਲੱਖ ਦੇ ਨਾਲ ਕਿਸੇ ਦਾ ਉੱਥੇ ਕੋਈ ਸੌਰ ਨਹੀਂ ਜਾਣਾ, ਮਤਲਬ ਹਾਂ ਮੈਂ ਆਪਦੇ ਵੱਲੋਂ ਜਿਹੜਾ ਪੰਜ ਲੱਖ ਦਾ ਚੈੱਕ ਜਿਹੜਾ ਫਿਰ ਮੈਂ ਅੱਜ ਡੀ ਸੀ ਸਾਹਿਬ ਨੂੰ ਦੇ ਕੇ ਆਇਆ।
ਜੀ। ਪਰ ਨਹੀਂ ਗਿੱਲ ਸਾਹਿਬ, ਜਿਹੜਾ ਤੁਸੀਂ ਇਹ ਕਦਮ ਬਿਲਕੁਲ
ਔਰ ਮੈਂ ਹੋਰ ਵੀ ਸੱਜਣਾ ਮਿੱਤਰਾਂ ਨੂੰ ਇਹ ਬੇਨਤੀ ਕਰ ਰਹੀ ਅਸੀਂ ਕਰ ਰਹੇ ਹਾਂ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਆ ਜੋ ਵੀ ਅਸੀਂ ਯੋਗਦਾਨ ਪਾ ਸਕਦੇ ਹੋਏ ਇਹਨਾਂ ਪਰਿਵਾਰਾਂ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਦੇਖੋ ਗਿੱਲ ਸਾਹਿਬ, ਇਸ ਇਸ ਗੱਲ ਦੀ ਤਾਂ ਇਹ ਚਰਚਾ ਕਰਨੀ ਜ਼ਰੂਰੀ, ਕਿਉਂਕਿ ਤੁਸੀਂ ਹਲੇ ਸਿਰਫ ਇੱਕ ਇੰਚਾਰਜ ਹੋ, ਕੋਈ ਸਿਆਸਤ ਤੁਹਾਡੇ ਕੋਲ ਸਰਕਾਰੀ ਅਹੁਦਾ ਨਹੀਂ ਹੈ। ਬਟ ਜਦੋਂ ਤੁਹਾਡੇ ਵਰਗੇ ਲੋਕ ਅੱਗੇ ਆਉਂਦੇ ਨੇ, ਹਾਲਾਂਕਿ ਸਰਕਾਰ ਤੋਂ ਸੀ ਐਮ ਸਾਹਿਬ ਵੀ ਉਸ ਦਿਨ ਆਏ ਸੀ, ਉਹ ਆਪਣੇ ਤੌਰ 'ਤੇ ਐਫਰਟ ਜ਼ਰੂਰ ਕਰ ਰਹੇ ਨੇ, ਪਰ ਜਦੋਂ ਇਸ ਤਰ੍ਹਾਂ ਤੁਹਾਡੇ ਵਰਗੇ ਲੋਕ ਅੱਗੇ ਆਉਂਦੇ ਨੇ ਤਾਂ ਫਿਰ ਹੋਰ ਜਿਹੜਾ ਹੈ ਉਸ ਦੇ ਵਿੱਚ, ਹਾਲਾਂਕਿ ਸਰਕਾਰ, ਮੈਂ ਫਿਰ ਕਹਿ ਰਿਹਾ, ਕੋਈ ਕਸਰ ਨਹੀਂ ਛੱਡ ਰਹੀ, ਪਰ ਜਦੋਂ ਤੁਹਾਡੇ ਵਰਗੇ ਸੱਜਣ ਅੱਗੇ ਆਉਂਦੇ ਨੇ ਤਾਂ ਫਿਰ ਸਹੀ ਹੱਥਾਂ 'ਚ ਜਦੋਂ ਜਾਂਦੀ ਹੈ ਰਕਮ ਤਾਂ ਅਗਲੇ ਲੋਕਾਂ ਤੱਕ ਵੀ ਪਹੁੰਚਣ ਦੀ ਆਸ ਹੁੰਦੀ ਹੈ। ਗਿੱਲ ਸਾਹਿਬ, ਅੱਜ ਦੇ ਜਿਹੜੇ ਹਾਲਾਤ ਨੇ, ਅੱਜ ਅਸੀਂ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅਜਨਾਲੇ ਸ਼ਹਿਰ ਤੱਕ ਸੱਕੀ ਨਾਲੇ ਤੱਕ ਪਾਣੀ ਆ ਗਿਆ, ਅਜਨਾਲੇ ਸ਼ਹਿਰ, ਕਿਉਂਕਿ ਲਗਾਤਾਰ ਸੁਬਾਹ ਦੀ ਬਾਰਿਸ਼ ਹੋ ਰਹੀ ਹੈ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਜਾਣ ਨੂੰ ਹੈ ਜੀ। ਤਾਂ ਤੁਸੀਂ ਇਹ ਲੋਕਾਂ ਦੀ ਪੀੜ ਸਮਝ ਕੇ ਤੁਸੀਂ ਆਮ ਲੋਕਾਂ ਨੂੰ ਹੋਰ ਨੂੰ ਕੀ ਕਹਿਣਾ ਚਾਹੁੰਦੇ ਜੇ?
ਜੀ
ਭੈਣ ਭਰਾਵਾਂ ਨੂੰ ਮਦਦ ਤੁਸੀਂ ਹਮੇਸ਼ਾ ਕਰਦੇ ਰਹਿੰਦੇ ਜੇ, ਜਿਹੜੇ ਦਾਨੀ ਸੱਜਣ ਹੋਰ ਕਰ ਸਕਦੇ ਨੇ, ਹਾਲਾਂਕਿ ਲੋਕ ਬਹੁਤ ਕਰ ਰਹੇ ਨੇ।
ਦੇਖੋ, ਮੈਂ ਸਾਰੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਵੇਖੋ ਸਾਨੂੰ ਰੱਬ ਦਾ ਦਿੱਤਾ ਬਹੁਤ ਕੁਛ ਹੈ, ਸਾਡੇ ਕੋਲ ਸ਼ਹਿਰ ਦੇ ਵਿੱਚ ਬਹੁਤ ਸਾਹਿਬੇ ਹੈਸੀਅਤ ਭੈਣ ਭਰਾ ਹੈਗੇ ਆ।
ਜੀ।
ਮੈਂ ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ ਰੱਬ ਦਾ ਦਿੱਤਾ ਆਪਣਾ ਸਾਰਿਆਂ ਨੂੰ ਬਹੁਤ ਕੁਛ ਆ, ਜੇ ਆਪਾਂ ਔਖੇ ਵੇਲੇ ਕਿਸੇ ਦੇ ਟਾਈਮ ਨਾਲ ਨਾ ਆਏ ਤੇ ਫਿਰ ਕੋਈ ਫਾਇਦਾ ਨਹੀਂ ਇੱਥੇ ਜ਼ਿੰਦਗੀ ਜੀਣ ਦਾ।
ਜੀ ਜੀ
ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਵੱਧ ਤੋਂ ਵੱਧ ਪ੍ਰਸ਼ਾਸਨ ਦੀ ਮਦਦ ਕਰੀਏ। ਵੇਖੋ, ਜਿੱਥੇ ਜਿੱਥੇ ਲੋੜ ਪੈਸੇ ਦੀ, ਉੱਥੇ ਪੈਸੇ ਨਹੀਂ ਕੰਮ ਆਉਣਾ। ਠੀਕ ਹੈ, ਭਾਵੇਂ ਸਾਡੇ ਭੈਣ ਭਰਾ ਬਹੁਤ ਹਰ ਇੱਕ ਦੀ ਮਦਦ ਕਰ ਰਹੇ, ਪਰ ਉਹਦੇ ਨਾਲ ਨਾਲ ਸਾਨੂੰ ਪੈਸੇ ਦੀ ਵੀ ਉੱਥੇ ਬੜੀ ਜ਼ਰੂਰਤ ਹੈ। ਭਾਵੇਂ ਪੰਜਾਬ ਸਰਕਾਰ ਬਹੁਤ ਮਦਦ ਕਰ ਰਹੀ ਹੈ, ਸਾਡੇ ਸਤਿਕਾਰਯੋਗ ਸੀ ਐਮ ਸਾਹਿਬ ਨੇ ਸਾਨੂੰ ਹੁਕਮ ਲਾਇਆ, ਉਹਨਾਂ ਨੇ ਸਾਰੇ ਐਮ ਐਲ ਏ ਸਾਹਿਬਾਨਾਂ ਦੀਆਂ ਤਨਖਾਹਾਂ ਜਿਹੜੀ ਇੱਕ ਇੱਕ ਕੱਟ ਕੇ ਇਹਨਾਂ ਆਪਣਾ ਸਾਰੇ ਆਪਣੇ ਭੈਣ ਭਰਾਵਾਂ ਨੂੰ ਦਿੱਤੀਆਂ।
ਜੀ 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 ਬਿਲਕੁਲ
ਸੋ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਸੀ। ਇਹ ਮੇਰੀ ਇੱਕ ਨਿੱਜੀ ਰਾਏ ਸੀਗੀ, ਕਿਉਂਕਿ ਮੈਂ ਇੱਕ ਆਪਦੇ ਪਰਿਵਾਰ ਦੇ ਨਾਲ, ਕਿਉਂਕਿ ਜਦੋਂ ਇਹ ਵੀਡੀਓ ਸਾਡੇ ਪਰਿਵਾਰਾਂ ਨੇ ਵੀ ਵੇਖੀਆਂ ਤੇ ਸਾਡੇ ਪਰਿਵਾਰਾਂ ਦੇ ਮਨਾਂ 'ਚ ਵੀ ਇਸ ਗੱਲ ਦਾ ਹੈਗਾ ਵਾ ਮਨ ਦੇ ਵਿੱਚ ਕਿ ਆਪਾਂ ਕੁਛ ਨਾ ਕੁਛ ਇਹਨਾਂ ਪਰਿਵਾਰਾਂ ਦੇ ਵਿੱਚ ਜੋ ਵੀ ਕਰ ਸਕਦੇ ਹੋ ਮਦਦ ਕਰੀਏ।
ਜੀ,
ਇਹ ਇਕੱਲਾ ਮੇਰੇ, ਮੈਂ ਫਿਰ ਕਹਿਣਾ ਕਿ ਪੰਜ ਲੱਖ ਕੋਈ ਏਡੀ ਵੱਡੀ ਰਕਮ ਨਹੀਂ, ਪਰ ਮੈਂ ਹੁਣ ਹੋਰ ਵੀ ਕੋਸ਼ਿਸ਼, ਮੈਂ ਸਵੇਰ ਦਾ ਲੱਗਾ ਹਾਂ, ਮੈਂ ਹੋਰ ਵੀ ਕੋਸ਼ਿਸ਼ ਕਰ ਰਿਹਾ। ਮੈਂ ਡੀ ਸੀ ਸਾਹਿਬਾਨ ਨਾਲ ਵੀ ਗੱਲ ਕੀਤੀ, ਐਸ ਐਸ ਪੀ ਸਾਹਿਬ ਨਾਲ ਵੀ, ਕਿ ਮੈਨੂੰ ਤੁਸੀਂ ਦੱਸੋ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ। ਉਹਨਾਂ ਨੇ ਜੋ ਮੈਨੂੰ ਕਿਹਾ ਮੈਂ ਉਹ ਵੀ ਪ੍ਰੋਵਾਈਡ ਕਰਾ ਰਿਹਾ, ਕਿਉਂਕਿ ਗੁਰੂ ਦੀ ਕਿਰਪਾ ਵਾ, ਗੁਰੂ ਦੀ ਮਿਹਰ ਆ। ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕ ਆ, ਇਹ ਕਦੀ ਛੇਤੀ ਕਿਤੇ ਸੱਜੇ ਖੱਬੇ ਭੱਜਣ ਵਾਲੇ ਨਹੀਂ, ਇਹ ਸਗੋਂ ਤਗੜੇ ਹੋ ਕੇ ਆਪਦੇ ਭੈਣ ਭਰਾਵਾਂ ਦਾ ਸਾਥ ਦਿੰਦੇ ਆ।
ਭੱਜਣ ਵਾਲੇ ਨਹੀਂ, ਬਿਲਕੁਲ
ਔਰ ਮੈਨੂੰ ਤਸੱਲੀ ਆ, ਅੱਜ ਮੈਨੂੰ ਬੜੀਆਂ ਕਾਲਸ ਆਈਆਂ ਕਿ ਹਰ ਇੱਕ ਭੈਣ ਭਰਾ ਨੇ ਮੈਨੂੰ ਇਹ ਗੱਲ ਕਹੀ ਆ ਕਿ ਤਲਬੀਰ ਭਾਜੀ ਆਪਾਂ ਤਗੜੇ ਹੋ ਕੇ ਜੋ ਸਾਨੂੰ ਵੀ ਸੇਵਾ ਲਾਓਗੇ ਅਸੀਂ ਕਰਨ ਨੂੰ ਤਿਆਰ ਹਾਂ।
ਜੀ,
ਲੋਕ ਜਿਹੜੇ ਆ ਤਤਪਰ ਤਿਆਰ ਬੈਠੇ ਆ। ਬਾਕੀ ਵੇਖੋ, ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਤੇ ਕੋਸ਼ਿਸ਼ ਕਰ ਰਹੇ ਆ ਆਪਾਂ, ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਸਾਡੇ ਭੈਣ ਭਰਾਵਾਂ ਤੱਕ ਜਿਹੜੀ ਆ ਵੱਡੀ ਪੱਧਰ ਸਾਡੇ ਪੰਜਾਬ ਦੇ ਲੋਕ ਜਿਹੜੀ ਸਮੱਗਰੀ ਲੈ ਕੇ ਆਏ ਆ, ਉਹ ਉਹਨਾਂ ਦੇ ਪਿੰਡਾਂ ਵਿੱਚ ਜਿਹੜੀ ਪਹੁੰਚ ਜਾਵੇ।
ਬਿਲਕੁਲ ਜੀ, ਬਿਲਕੁਲ। ਗਿੱਲ ਸਾਹਿਬ, ਮੈਂ ਇੱਕ ਹੋਰ ਤੁਹਾਡੇ ਕੋਲ ਜਾਣਾ, ਤੁਹਾਡੇ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਬਚਾਅ ਹੈ, ਜ਼ਿਆਦਾ ਮਾਰ ਅਜਨਾਲਾ ਹਲਕੇ ਰਮਦਾਸ ਦੇ ਵਿੱਚ ਪਈ ਆ ਜਾਂ ਦੂਸਰੇ ਪਾਸੇ ਆ, ਬਟ ਤੁਹਾਡੇ ਹਲਕੇ ਦੇ, ਬਟ ਫਿਰ ਵੀ ਇਹ ਵੀ ਇੱਕ ਮੈਸੇਜ ਹੈ ਕਿ ਕਿ ਆਪਣੇ ਸਿਆਸਤ ਤੋਂ ਉੱਪਰ ਉੱਠ ਕੇ, ਕਿ ਕਈਆਂ ਦੇ ਮਨ 'ਚ ਆ ਜਾਂਦਾ ਕਿ ਚੱਲ ਮੈਂ ਕਿਉਂ ਦੇਵਾਂ, ਬਹੁਤ ਸਾਰੇ ਲੀਡਰ ਐਸੇ ਵੀ ਨੇ ਕਿ ਮੇਰਾ ਕਿਹੜਾ ਹਲਕਾ ਪੈਂਦਾ, ਬਟ ਇਸ ਲੈਵਲ ਤੋਂ ਉੱਪਰ ਉੱਠ ਕੇ ਤੁਸੀਂ ਇਹ ਸਾਰਿਆਂ ਦੇ ਲਈ ਇੱਕ ਕਦਮ ਚੁੱਕਿਆ ਹੈ ਔਰ ਇੱਕ ਵੱਡੀ ਗੱਲ ਹੈ ਤੇ ਸਾਰਿਆਂ ਨੂੰ ਵੀ ਇਸ ਦੇ ਲਈ ਅੱਗੇ ਆਉਣਾ ਚਾਹੀਦਾ।
ਨਹੀਂ ਮੇਰੇ ਹਾਂ ਨਹੀਂ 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 ਨਹੀਂ
ਇਸ 'ਤੇ ਤੁਸੀਂ ਜੇ ਕੋਈ ਕਹਿਣਾ ਚਾਹੋ ਕਿ ਜਿਵੇਂ ਤੁਹਾਡਾ ਹਲਕਾ ਨਹੀਂ ਹੈ ਬਟ ਫਿਰ ਵੀ ਤੁਸੀਂ ਅੱਗੇ ਆਏ ਜੀ।
ਨਹੀਂ ਹਾਂ ਨਹੀਂ ਨਹੀਂ ਗੱਲ ਪਤਾ ਕੀ ਗੱਲ ਹਲਕੇ ਦੀ ਨਹੀਂ, ਇਹ ਵੀ ਆਪਣੇ ਪਰਿਵਾਰ ਆ, ਆਪਣੇ ਭੈਣ ਭਰਾ ਹੀ ਆ, ਪੰਜਾਬੀ ਆ।
ਜੀ ਬਿਲਕੁਲ ਜੀ ਜੀ ਜੀ
ਦੇਖੋ, ਇੱਕ ਕਿਸਾਨ ਆ ਆਪਾਂ, ਆਪਾਂ ਪੰਜਾਬੀ ਆ। ਅੱਜ ਜੋ ਕੁਛ ਉੱਥੇ ਸਾਡੇ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਹੋ ਗਿਆ ਨਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ, ਬਹੁਤ ਵੱਡਾ।
ਜੀ
ਸਾਨੂੰ ਇਹ ਬੜਾ ਲੌਂਗ ਟਾਈਮ ਇਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਪੈਣੀ ਆ। ਇਹ ਨਹੀਂ ਕਿ ਅੱਜ ਸਾਡਾ ਸਰ ਜਾਣਾ, ਇਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੀ ਉੱਥੇ ਕਈ ਪ੍ਰੋਬਲਮਸ ਜਿਹੜੀਆਂ ਕ੍ਰੀਏਟ ਹੋਣੀਆਂ, ਜੋ ਪ੍ਰਸ਼ਾਸਨ ਸਾਨੂੰ ਦੱਸ ਰਿਹਾ ਸੀਗਾ, ਜੋ ਸਾਨੂੰ ਵੀ ਲੱਗਦਾ ਵਾ, ਸਾਨੂੰ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਤਗੜੇ ਹੋ ਕੇ, ਅਸੀਂ ਤਾਂ ਰੱਬ ਦਾ ਨਾਂ ਲੈ ਕੇ ਤੇ ਗੁਰੂ ਦਾ ਓਟ ਆਸਰੇ ਨਾਲ ਇਹ ਅੱਜ ਇੰਨੀ ਕੁ ਜਿਹੜੀ ਸੇਵਾ ਉਹ ਪਾਈ ਆ, ਔਰ ਆਉਣ ਵਾਲੇ ਦਿਨਾਂ 'ਚ ਵੱਡੀ ਸੇਵਾ ਪਾਵਾਂਗੇ ਸਾਰੇ ਭੈਣ ਭਰਾਵਾਂ ਨਾਲ ਲੈ ਕੇ ਵੱਡੀ ਸੇਵਾ।
ਜੀ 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 ਹੋਰ ਵੀ ਜਿਹੜੇ ਵੀ ਤੁਹਾਡੇ ਸੱਜਣ ਬੇਲੀ ਨੇ ਸਾਰਿਆਂ ਨੂੰ ਵੀ ਤੁਸੀਂ ਕਿਹਾ।
ਜ਼ਰੂਰੀ ਨਹੀਂ ਹੁੰਦਾ ਕਿ ਹਲਕੇ ਦੀ ਹਲਕੇ ਦੀ ਗੱਲ ਨਹੀਂ, ਇਹ ਵੀ ਆਪਣੇ ਹੀ ਨੇ, ਇਹ ਕਿਹੜੇ ਬੇਗਾਨੇ ਨੇ, ਸਾਡੇ ਆਪਣੇ ਨੇ।
ਹਾਂ ਜੀ ਜੀ ਬਿਲਕੁਲ ਜੀ, ਇੱਥੇ ਰਿਸ਼ਤੇਦਾਰੀਆਂ ਨੇ, ਇੱਥੇ ਸਾਰੇ ਲੋਕ ਮਿਲਦੇ ਗਿਲਦੇ ਨੇ, ਬਿਲਕੁਲ
ਹੋਣ ਨਾ ਹੋਣ ਸਾਡਾ ਫਰਜ਼ ਬਣਦਾ। ਮੈਂ ਜ਼ਰੂਰੀ ਵੇਖੋ ਇਹ ਨਹੀਂ, ਮੈਂ ਕਰੋਨਾ ਵੇਲੇ ਵੀ ਕਰੋਨਾ ਵੇਲੇ ਵੀ ਮੈਂ ਬਹੁਤ ਵੱਡੇ ਪੱਧਰ 'ਤੇ ਆਪਦੀ ਜੇਬ ਦੇ ਵਿੱਚੋਂ ਆਪਦੇ ਭੈਣ ਭਰਾਵਾਂ ਨੂੰ ਨਾਲ ਲੈ ਕੇ, ਆਪਦੇ ਭੈਣ ਭਰਾਵਾਂ ਤੋਂ ਮਦਦ ਲੈ ਕੇ ਅਸੀਂ ਉਸ ਵੇਲੇ ਵੀ ਬਹੁਤ ਹ- ਸ਼ਹਿ ਉਦੋਂ ਮੈਂ ਸ਼ਹਿਰ ਦੇ ਵਿੱਚ ਸੀਗਾ ਤੇ ਮੈਂ ਸ਼ਹਿਰ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਜੇ ਕਿਸੇ ਮੇਰੇ ਭੈਣ ਭਰਾ ਨੇ ਮੈਨੂੰ ਯਾਦ ਕੀਤਾ ਤੇ ਮੈਂ ਉਦੋਂ ਵੀ ਬਹੁਤ ਕੰਮ ਕੀਤਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਦੇਖਿਆ ਸੀ ਜੀ, ਸੁਲਤਾਨਵਿੰਡ ਏਰੀਆ ਦੇ ਵਿੱਚ ਬਹੁਤ ਤੁਸੀਂ ਉਸ ਵੇਲੇ ਵੀ ਰਾਸ਼ਨ ਬਹੁਤ ਵੰਡਿਆ। ਮੇਰਾ ਆਖਰੀ ਦੇ ਉੱਤੇ ਇਹੋ ਹੀ ਹੈ, ਆਖਰ ਦੇ ਉੱਤੇ ਗਿੱਲ
ਇਹ ਇਕੱਲਾ ਹਾਂ ਸਾਡਾ ਜਿਹੜਾ ਪ੍ਰਸ਼ਾਸਨ ਆ ਸਾਡਾ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ। ਵੇਖੋ, ਸਾਡੇ ਐਸ ਐਸ ਪੀ ਸਾਹਿਬ ਨੇ, ਸਾਡੇ ਡੀ ਸੀ ਮੈਡਮ ਨੇ, ਵਿਚਾਰੇ ਦਿਨ ਰਾਤ ਲੱਗੇ ਨੇ। ਤੇ ਯਾਰ ਸਾਨੂੰ ਵਿਸ਼ਵਾਸ ਤੇ ਕਰਨਾ ਪਊਗਾ ਨਾ।
ਜੀ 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 ਜੀ
ਅਸੀਂ ਸਾਨੂੰ ਉਹਨਾਂ ਦੇ ਅਟੁੱਟ ਵਿਸ਼ਵਾਸ ਹੈ ਕਿ ਉਹ ਤਕੜੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ, ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਕਿ ਜੋ ਵੀ ਤੁਹਾਨੂੰ ਕੁਛ ਚਾਹੀਦਾ ਸਾਨੂੰ ਦੱਸੋ, ਅਸੀਂ ਵਿੱਚ ਯੋਗਦਾਨ ਪਾਵਾਂਗੇ।
ਗਿੱਲ ਸਾਹਿਬ, ਤੁਹਾਡਾ ਤੁਹਾਡਾ ਗਿੱਲ ਸਾਹਿਬ ਸਰਕਲ ਬਹੁਤ ਵੱਡਾ ਹੈ। ਜਦੋਂ ਤੁਸੀਂ ਅੱਗੇ ਆਏ ਤਾਂ ਇਸ ਤਰ੍ਹਾਂ ਤੁਹਾਡੇ ਸਰਕਲ ਜਿੰਨੇ ਕਾਰੋਬਾਰੀ ਦੋਸਤ ਨੇ ਜਾਂ ਤੁਹਾਡੇ ਸਿਆਸੀ ਮਿੱਤਰ ਨੇ, ਉਹ ਵੀ ਇਸੇ ਤਰ੍ਹਾਂ ਉਮੀਦ ਕਰਦੇ ਅੱਗੇ ਆਉਣਗੇ ਔਰ ਲੋਕਾਂ ਦੀ ਇਸ ਸਮੇਂ ਤੇ ਬਿਲਕੁਲ ਦਿਖ ਰਿਹਾ ਗਿੱਲ ਸਾਹਿਬ, ਜਿਸ ਹਿਸਾਬ ਨਾਲ ਪਾਣੀ ਦੇ ਵਿੱਚ ਅਸੀਂ ਤੁਸੀਂ ਵੀ ਹਾਲਾਤ ਦੇਖ ਕੇ ਗਏ ਔਰ ਅਜੇ ਇਹ ਪਾਣੀ ਚੜ੍ਹ ਰਿਹਾ, ਮੁੜ ਕੇ ਪਾਣੀ ਜਦੋਂ ਸੁੱਕਣਾ ਉਸ ਤੋਂ ਬਾਅਦ ਜਿਹੜੇ ਹਾਲਾਤ ਬਣਨੇ ਬਿਮਾਰੀਆਂ ਦੇ ਉਹ ਬਹੁਤ ਗੰਭੀਰ ਨੇ ਔਰ ਤੁਸੀਂ ਬਕਾਇਦਾ ਜ਼ਿਕਰ ਕੀਤਾ ਔਰ ਬਹੁਤ ਤੁਸੀਂ ਇੱਕ ਵੱਡਾ ਇਹ ਉਪਰਾਲਾ ਕੀਤਾ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਹੋਰ ਵੀ ਸੱਜਣ ਬੇਲੀ ਨੇ ਜਿਹੜੇ ਹੋਰ।
ਨਹੀਂ ਸਾਡੇ, ਹਾਂ ਬਿਲਕੁਲ, ਵੇਖੋ ਸਾਡੇ ਹਲਕੇ ਦੇ ਵਿੱਚੋਂ ਲੋਕ ਤੂੜੀ ਦੀਆਂ ਟਰਾਲੀਆਂ, ਸਾਡੇ ਬਾਬਾ ਜੀ ਬੇਸਾ ਵਾਲੇ ਬਾਬਾ ਸੱਜਣ ਸਿੰਘ ਹੋਣੀ ਜੀ ਡੇਲੀ ਲੰਗਰ ਭੇਜ ਰਹੇ। ਉਹਨਾਂ ਦਾ ਮੈਨੂੰ ਵੀ ਫੋਨ ਆਇਆ ਸੀ, ਮੈਂ ਵੀ ਉਹਨਾਂ ਨੂੰ ਬੇਨਤੀ ਕੀਤੀ, ਮੈਂ ਬਾਬਾ ਜੀ ਵੱਧ ਤੋਂ ਵੱਧ ਜੋ ਆਪਾਂ ਸੇਵਾ ਕਰ ਸਕਦੇ ਹਾਂ। ਵੇਖੋ, ਜੇ ਆਪਾਂ ਕਿਸੇ ਦੇ ਔਖੇ ਵੇਲੇ ਇਹਨਾਂ ਨਾਲ ਖਲੋਤੇ ਤੇ ਸੌਖੇ ਵੇਲੇ ਵੀ ਕਿਸੇ ਤੇ ਜਾਣ ਦਾ ਕੋਈ ਫਾਇਦਾ ਨਹੀਂ।
ਜੀ
ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਵੀਰ ਵੱਡੇ ਪੱਧਰ ਤੇ ਇਹਨਾਂ ਦੀ ਬਾਂਹ ਫੜ ਰਹੇ ਆ ਸਾਡੇ ਪਰਿਵਾਰਾਂ ਦੀ, ਔਰ ਸਾਡੀ ਕੋਸ਼ਿਸ਼ ਜਾਰੀ ਰਹੂਗੀ। ਤੇ ਬਾਕੀ ਪਰਮਾਤਮਾ ਅੱਗੇ ਵੀ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਜੇ ਕੋਈ ਭੁੱਲ ਹੋ ਗਈ ਹੈ ਤੇ ਮਾਫੀ ਦਿਓ, ਕਰੋ ਕਿਰਪਾ ਬਖਸ਼ੋ, ਬਸ ਇਹੀ ਕਹਿ ਸਕਦੇ।
ਜੀ ਬਹੁਤ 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 ਧੰਨਵਾਦ ਸਰ। ਗਿੱਲ ਸਾਹਿਬ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਕਿਉਂਕਿ ਗਿੱਲ ਸਾਹਿਬ ਦੇ ਨਾਲ ਅਸੀਂ ਅਪਰੋਚ ਕਰ ਰਹੇ ਸੀਗੇ ਕਿ ਜੇਕਰ ਤਾਂ ਉਹਨਾਂ ਨੇ ਕਿਹਾ ਕਿ ਉਹ ਅਜੇ ਇੱਕ ਉਹਨਾਂ ਲੋਕਾਂ ਨੂੰ ਮਿਲ ਰਹੇ ਨੇ ਜਿਨ੍ਹਾਂ ਦੇ ਕੋਲੋਂ ਹੋਰ ਉਹ ਮਦਦ ਕਰਵਾ ਸਕਣ, ਕੋਈ ਜਿਹੜੀ ਸਮਾਨ ਵਗੈਰਾ ਪਹੁੰਚਾਉਣਾ ਹੈ ਤਾਂ ਉਹ ਲੋਕਾਂ ਤੱਕ ਤਾਂ ਆਪਣੇ ਤੌਰ ਦੇ ਉੱਤੇ ਐਫਰਟ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਨੇ ਤਾਂ ਤਲਬੀਰ ਸਿੰਘ ਗਿੱਲ ਹੋਣਾ ਵੱਲੋਂ। ਤਾਂ ਗਿੱਲ ਸਾਹਿਬ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲ ਵੇਖ ਕੇ ਹੋਰ ਵੀ ਜਿਹੜੇ ਪੰਜਾਬ ਦੇ ਮੋਹਤਬਾਰ ਨੇ, ਸੱਜਣ ਨੇ, ਜਿਹੜੇ ਦਾਨੀ ਸੱਜਣ ਨੇ, ਉਹ ਹੋਰ ਅੱਗੇ ਆਉਣਗੇ।
Thank you,
ਬਹੁਤ ਬਹੁਤ ਧੰਨਵਾਦ ਗਿੱਲ Sahib ji.
thank you, thank you.